ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਨਾਮ ਹੀ ਦੱਸ ਦਵਾਂ ਆਪਣਾ, ਡਾਕਟਰ ਪੂਨਮਪ੍ਰੀਤ ਕੌਰ। ਸੋ ਮੈਨੂੰ ਬੜਾ ਹੀ ਅੱਛਾ ਲੱਗਾ ਕਿ ਤੁਹਾਡੇ ਵੀ ਇੱਕ ਬੱਚਾ ਡਾਕਟਰ ਬਣਿਆ ਹੋਇਆ ਹੈ। ਮੈਂ ਵੀ MBBS ਕੀਤੀ ਹੈ ਸਰਕਾਰੀ ਕਾਲਜ ਤੋਂ, ਚੰਡੀਗੜ੍ਹ ਤੋਂ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਨੂੰ ਤੁਸੀਂ ਇੱਥੇ ਬੁਲਾਇਆ। ਔਰ ਖਿਮਾ ਦੀ ਵੀ ਜਾਚਕ ਹਾਂ ਕਿ ਮੈਂ ਸਮਾਂ ਇੰਨਾ ਨਹੀਂ ਕੱਢ ਸਕੀ ਅੱਜ। ਮੈਨੂੰ ਪ੍ਰੋਗਰਾਮ ਦਾ ਤਾਂ ਪਤਾ ਸੀਗਾ ਕੁਝ ਦਿਨ ਪਹਿਲਾਂ ਤੋਂ ਹੀ, ਬਟ ਪਹਿਲਾਂ ਇਹ ਸੀ ਕਿ ਸ਼ਾਇਦ DC ma'am ਆ ਰਹੇ ਨੇ, ਬਟ ਤੁਹਾਨੂੰ ਪਤਾ ਹੀ ਹੋਏਗਾ ਕਿ ਨੈਸ਼ਨਲ ਹਾਈਵੇ ਦਾ ਜਿਹੜਾ ਇੰਨਾ ਕੰਮ ਚੱਲ ਰਿਹਾ ਹੈ, ਉਹ ਬੜੇ ਪ੍ਰੋਜੈਕਟ ਰੁਕ ਰਹੇ ਨੇ, ਤਾਂ ਉਹਨਾਂ ਨੂੰ ਥੋੜੀ ਤੇਜ਼ੀ ਲਿਆਉਣ ਲਈ ਸਾਡੀ ਸਾਰੀ ਮੀਟਿੰਗ ਅੱਜ ਸਵੇਰੇ ਉੱਥੇ ਸੀ। ਸੋ ਮੈਡਮ ਔਰ SSP ਸਾਹਿਬ ਔਰ ਸਾਰੇ ਹੀ ਜਿੰਨਾ ਵੀ ਅਮਲਾ ਜਿਨ੍ਹਾਂ ਨੇ ਕੰਮ ਕਰਨਾ ਹੈ, ਅਸੀਂ ਅੱਧਾ ਦਿਨ ਤਾਂ ਉੱਥੇ ਹੀ ਸੀਗੇ, ਫਿਰ ਦਫ਼ਤਰਾਂ ਦੇ ਕੰਮ ਹੁੰਦੇ ਆ, ਪਰ ਇੱਥੇ ਪਹੁੰਚਣ 'ਚ ਦੇਰੀ ਜ਼ਰੂਰ ਲੱਗ ਗਈ, ਬਟ ਫਿਰ ਵੀ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਆਈ ਔਰ ਮੈਨੂੰ ਪਤਾ ਲੱਗਾ ਕਿ ਇੱਥੇ ਸਾਰੀਆਂ ਭੈਣਾਂ, ਬੱਚੇ ਵੀ ਸਾਰੇ ਇਕੱਠੇ ਬੈਠੇ ਨੇ ਇੱਕ ਪਿੰਡ ਦੀ ਇੱਕ ਸੱਥ ਦੇ ਵਾਂਗੂ। ਔਰ ਇਹ ਮਾਹੌਲ ਜਿਹੜਾ ਤੁਸੀਂ ਬਣਾਇਆ ਹੋਇਆ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਅਸੀਂ ਰਹੇ ਹਾਂ, ਮੈਂ ਵੀ ਸ਼ਹਿਰ ਦੇ ਵਿੱਚ ਤਾਂ ਇੱਕ ਘਰ ਤੋਂ ਜਿਹੜਾ ਦੂਸਰਾ ਘਰ ਹੈ, ਉਹਨੂੰ ਪਤਾ ਵੀ ਨਹੀਂ ਹੁੰਦਾ ਨਾਲ ਦੇ ਘਰ 'ਚ ਕੀ ਹੋ ਰਿਹਾ, ਨਾ ਹੀ ਕੋਈ ਕਿਸੇ ਨੂੰ ਪੁੱਛਦਾ ਹੈ ਕੋਈ ਦੁੱਖ ਸੁੱਖ, ਕਿਸੇ ਦਾ ਬੱਚਾ ਕੀ ਕਰ ਰਿਹਾ ਹੈ, ਕੋਈ ਨਸ਼ਿਆਂ ਵੱਲ ਤਾਂ ਨਹੀਂ ਤੁਰ ਪਿਆ, ਕੋਈ ਪੜ੍ਹ ਰਿਹਾ ਕਿ ਨਹੀਂ, ਮਾਂ-ਬਾਪ ਨੂੰ ਕੋਈ ਸਾਂਭ ਰਿਹਾ ਕਿ ਨਹੀਂ। ਬਿਰਧ ਆਸ਼ਰਮਾਂ 'ਚ ਮਾਂ-ਬਾਪ ਭੇਜੇ ਹੋਏ ਨੇ। ਔਰ ਪਿੰਡਾਂ ਦੇ ਵਿੱਚ ਤਾਂ ਸਾਰਾ ਪਿੰਡ ਹੀ ਇੱਕ ਪਰਿਵਾਰ ਹੁੰਦਾ ਹੈ। ਪਿੱਛੋਂ ਅਸੀਂ ਵੀ ਸਾਰੇ ਕਿਸੇ ਨਾ ਕਿਸੇ ਪਿੰਡ ਤੋਂ ਹੀ ਹੈਗੇ ਹਾਂ। ਸੋ ਅਸੀਂ ਵੀ ਜਦੋਂ ਵਾਪਸ ਪਿੰਡ ਦੇ ਵਿੱਚ ਜਾਂਦੇ ਹਾਂ ਤੇ ਉਹ ਮਾਹੌਲ ਹੀ ਇੱਕ ਅਲੱਗ ਹੁੰਦਾ। ਸੋ ਤੀਆਂ ਦਾ ਵੀ ਤਿਉਹਾਰ ਇੱਕ ਇਕੱਠ, ਇੱਕ ਮੇਲਾ ਹੈ, ਇਹ ਇੱਕ ਸਾਂਝੀਵਾਲਤਾ ਦਾ ਹੀ ਸੁਨੇਹਾ ਹੈ। ਇਹਦੇ ਵਿੱਚ ਪਿੰਡ ਦੀ ਭਾਈਚਾਰਤਾ ਨੂੰ ਵਧਾਉਣ ਦੇ ਲਈ ਇਹ ਇੱਕ ਵਧੀਆ ਉਪਰਾਲਾ ਹੈ, ਜਿੱਥੇ ਹਰ ਵਰਗ ਬੈਠਾ ਹੈ ਇੱਥੇ, ਹਰ ਘਰ, ਕੋਈ ਵੀ ਕਿਸੇ ਵੀ ਧਰਮ ਜਾਤ ਦਾ ਹੋਵੇ, ਸਾਰੇ ਤੁਸੀਂ ਇਕੱਠੇ ਬੈਠੇ ਹੋ। ਇਹੀ ਸਾਡਾ ਜਿਹੜਾ ਹੈਗਾ ਵਿਰਸਾ ਹੈ।
ਔਰ ਇਹ ਇੰਨਾ ਜ਼ਰੂਰੀ ਹੈ ਅੱਜ ਦੇ ਸਮੇਂ 'ਚ, ਜਿਸ ਤਰ੍ਹਾਂ ਦੀਆਂ ਖਬਰਾਂ ਅਸੀਂ ਸੁਣਦੇ ਹਾਂ, ਜਿਸ ਤਰ੍ਹਾਂ ਦੇ ਲੜਾਈਆਂ ਚੱਲ ਰਹੀਆਂ ਨੇ ਹਰ ਪਾਸੇ, ਦੂਸਰੇ ਦੇਸ਼ਾਂ ਦੇ ਵਿੱਚ ਵੀ ਜੋ ਸਿਵਲ ਵਾਰ ਜਿਹਨੂੰ ਅਸੀਂ ਕਹਿੰਦੇ ਹਾਂ, ਚਾਹੇ ਉਹ ਧਰਮ ਦੇ ਨਾਮ ਤੇ ਜਾਂ ਰਾਜਨੀਤਿਕ ਜਾਂ ਪਾਵਰ ਦੇ ਨਾਮ ਤੇ ਜਾਂ ਕਿਸੇ ਵੀ ਤਰ੍ਹਾਂ ਦੇ, ਤੇ ਇਹ ਅਸੀਂ ਪਿੰਡਾਂ ਦੀ ਹੀ ਜਿਹੜੀ ਇਕੱਠ ਹੈ, ਉਹ ਇਸੇ ਚੀਜ਼ ਨੂੰ ਦੱਸਦੇ ਕਿ ਸਾਡਾ ਦੇਸ਼ ਤਾਂ ਸਾਰਾ ਪਿੰਡਾਂ 'ਚ ਹੀ ਬੈਠਾ ਹੈ ਨਾ। ਜਿਹੜਾ ਤੁਸੀਂ ਇੱਥੇ ਸੱਭਿਆਚਾਰ ਦੀ ਗੱਲ ਕਰ ਰਹੇ ਹੋ, ਜਿਹੜੇ ਪ੍ਰੋਗਰਾਮ ਤੁਸੀਂ ਇੱਥੇ ਕਰਕੇ ਹਟੇ ਹੋ, ਜੋ ਸਾਡੇ ਲੋਕ ਨਾਚ ਨੇ, ਜੋ ਸਾਡਾ ਸੱਭਿਆਚਾਰ ਹੈ, ਉਹ ਸਭ ਤਾਂ ਪਿੰਡਾਂ 'ਚ ਹੀ ਮਿਲੂਗਾ ਤੁਹਾਨੂੰ, ਸ਼ਹਿਰਾਂ 'ਚ ਮਾਲਸ 'ਚ ਜਾ ਕੇ ਤਾਂ ਮਿਲਣਾ ਨਹੀਂ। ਸੋ ਇਹੀ ਦੇਖਣ ਲਈ ਸਾਡੀ ਜਿਹੜੀ ਅੱਗੇ ਜਨਰੇਸ਼ਨ ਹੈ ਸ਼ਹਿਰਾਂ ਦੇ ਵਿੱਚ, ਉਹ ਤਰਸੇਗੀ। ਸੋ ਇਹ ਬੜਾ ਜ਼ਰੂਰੀ ਹੈ ਕਿ ਇਸ ਸਾਡੇ ਜਿਹੜਾ ਇਹ, ਇਸ ਨੂੰ ਤੁਸੀਂ ਇੱਕ ਤਰ੍ਹਾਂ ਜਿਵੇਂ ਟ੍ਰੈਜਰ ਬੋਲਦੇ ਆ, ਜਿਹਨੂੰ ਕਹਿੰਦੇ ਕਿ ਇਹ ਤੁਹਾਡਾ ਇੱਕ ਖਜ਼ਾਨਾ ਹੈ, ਇਸ ਨੂੰ ਸੰਜੋ ਕੇ ਰੱਖਣਾ ਬੜਾ ਜ਼ਰੂਰੀ ਹੈ। ਔਰ ਇਹ ਤਿਉਹਾਰ ਇਸ ਉਪਰਾਲੇ ਵੱਲ ਨੂੰ ਬਹੁਤ ਵਧੀਆ ਇੱਕ ਕਦਮ ਹੈ। ਇਸ ਤੋਂ ਇਲਾਵਾ ਜਿਹੜੀ ਤੁਸੀਂ ਇੱਥੇ ਗੱਲ ਕੀਤੀ ਕਿ ਇੱਕ ਤਾਂ ਤੁਸੀਂ ਇਹ ਆਪਣੇ ਪਾਰਕ ਵਿੱਚ ਰੱਖਿਆ, ਜਿੱਥੇ ਕੁਝ ਸਹੂਲਤਾਂ ਦੇ ਬਾਰੇ ਤੁਸੀਂ ਗੱਲ ਕੀਤੀ ਹੈ, ਮੰਗ ਪੱਤਰ ਜਿਹੜਾ ਮੈਂ ਪੜ੍ਹਿਆ ਹੁਣੇ, ਇੱਥੇ ਕੁਝ ਝੂਲੇ ਲਗਵਾਉਣਾ ਚਾਹੁੰਦੇ ਆ ਬੱਚਿਆਂ ਲਈ ਔਰ ਚਾਰ ਦੀਵਾਰੀ ਕਰਾਉਣਾ ਚਾਹੁੰਦੇ ਆ ਔਰ ਇੱਕ ਪਾਣੀ ਦੀ ਸਮੱਸਿਆ ਜਿਹੜੀ ਤੁਸੀਂ ਦੱਸੀ ਹੈ, ਇਹ ਜ਼ਰੂਰ ਇਸ ਮੁੱਦੇ ਨੂੰ ਮੈਂ ਅੱਗੇ ਜਿਹੜਾ ਹੈਗਾ ਟੇਕ ਅਪ ਕਰੂੰਗੀ ਹਰ ਲੈਵਲ ਤੇ, ਮੈਡਮ ਨੂੰ ਵੀ ਐਂਡ ਗਵਰਨਮੈਂਟ ਤੱਕ ਤੁਹਾਡੀ ਇਹ ਗੱਲ ਜ਼ਰੂਰ ਪਹੁੰਚਾਵਾਂਗੇ। ਕਿਹੜੇ ਫੰਡ ਇੱਥੇ ਲੱਗਣੇ ਆ, ਉਹਨਾਂ ਬਾਰੇ ਅਸੀਂ ਦੇਖ ਕੇ, ਪੰਚਾਇਤ ਦੇ ਨੇ ਜਾਂ ਕੋਈ ਹੋਰ ਕੋਈ ਫੰਡ ਨੇ, ਤੇ ਇਸ ਪਾਰਕ ਨੂੰ ਹੋਰ ਵਧੀਆ ਬਣਾਵਾਂਗੇ, ਕਿਉਂਕਿ ਇਹ ਜਿਹੜੇ ਪਾਰਕ ਹੁੰਦੇ ਆ ਪਿੰਡਾਂ ਦੇ ਵਿੱਚ, ਤੇ ਫਿਰ ਵੀ ਤੁਸੀਂ ਖੇਤਾਂ 'ਚ ਬੈਠੇ ਹੋ, ਹਰਿਆਲੀ ਹਰਿਆਲੀ ਹੈ। ਸਾਡੇ ਸ਼ਹਿਰਾਂ ਦੇ ਵਿੱਚ ਤਾਂ ਪਾਰਕ ਨੂੰ ਅਸੀਂ ਲੰਗਸ ਕਹਿੰਦੇ ਆ। ਲੰਗਸ ਮਤਲਬ, ਅੱਜ ਤਾਂ ਮੇਰਾ ਗਲਾ ਵੀ ਖਰਾਬ ਹੈ, ਲੰਗਸ ਮਤਲਬ ਫੇਫੜੇ ਜਿਹਨੂੰ ਕਹਿੰਦੇ, ਸਾਹ ਦੀ ਜਿਹੜੀ ਪ੍ਰਣਾਲੀ ਹੈ ਜਿਹੜੀ ਤੁਹਾਡੀ, ਉਹ ਤਾਂ ਤੁਹਾਡੇ ਇਹੀ ਹਰਿਆਲੀ ਹੈ ਨਾ, ਪਾਰਕ ਹੈ ਨਾ, ਦਰਖਤ ਹੈ ਨਾ। ਇਹ ਜੇ ਖਤਮ ਹੋ ਗਏ ਤਾਂ ਕੁਝ ਨਹੀਂ ਰਹਿਣਾ, ਵਾਤਾਵਰਨ ਹੀ ਨਹੀਂ ਰਹਿਣਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਫਿਰ ਤਾਂ ਕੁਝ ਵੀ ਨਹੀਂ ਰਹਿਣਾ। ਇਹ ਜਿਹੜੀਆਂ ਅਸੀਂ ਤਰੱਕੀਆਂ ਕਰ ਰਹੇ ਹਾਂ, ਮਕਾਨ ਬਣ ਰਹੇ ਨੇ, ਫੈਕਟਰੀਆਂ ਬਣ ਰਹੀਆਂ ਨੇ, ਚੰਦ ਤੇ ਵੀ ਚਲੇ ਗਏ ਹਾਂ, ਇਹ ਸਭ ਜਦੋਂ ਅਸੀਂ ਕੁਦਰਤ ਨੂੰ ਖਤਮ ਕਰ ਦਾਂਗੇ ਤਾਂ ਇਹ ਆਪਣੇ ਆਪ ਹੀ ਸਭ ਕੁਝ ਇਹ ਵੀ ਖਤਮ ਹੋ ਜਾਏਗਾ। ਸਾਡੀ ਜਿਹੜੀ ਤਰੱਕੀ ਹੈ, ਉਹ ਇੱਕਦਮ ਫੁੱਲ ਸਟਾਪ ਲੱਗ ਜਾਏਗਾ ਉਸ ਤੇ। ਸੋ ਇਹ ਜ਼ਰੂਰੀ ਹੈ ਕਿ ਪਾਰਕਾਂ ਨੂੰ ਅਸੀਂ ਮੇਨਟੇਨ ਕਰੀਏ ਔਰ ਫਿਰ ਇੱਕ ਵਾਰੀ ਜੇ ਕੋਈ ਇੱਥੇ ਚੀਜ਼ ਜਿਹੜੀ ਲੱਗ ਜੇ, ਉਸ ਦੀ ਸਾਂਭ ਸੰਭਾਲ ਵੀ ਅਸੀਂ ਚੰਗੀ ਤਰ੍ਹਾਂ ਕਰੀਏ। ਸ਼ੈੱਡ ਵੀ ਸ਼ਾਇਦ ਤੁਸੀਂ ਕਹਿ ਰਹੇ ਹੋ ਇੱਥੇ ਕੁਝ ਕੁਰਸੀਆਂ, ਬੈਂਚ ਜੋ ਵੀ ਹੋਣਗੇ, ਸਾਰਾ ਕੁਝ ਦੇਖਾਂਗੇ। ਹੋਰ ਵੀ ਕੋਈ ਮੁੱਦੇ ਹੈਗੇ ਆ ਪਿੰਡ ਦੇ, ਉਹ ਵੀ ਜ਼ਰੂਰ ਸਾਨੂੰ ਲੈ ਕੇ ਸਾਡੇ ਕੋਲ ਐਸਡੀਐਮ ਦਫ਼ਤਰ 'ਚ ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ। ਐਂਡ ਇੱਕ ਹੋਰ ਗੱਲ ਸੀਗੀ ਕਿ ਕੁਝ ਸਰਕਾਰ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਨੇ, ਸਰਕਾਰ ਆਪਕੇ ਦੁਆਰ, ਅਸੀਂ ਕਾਫੀ ਪਿੰਡਾਂ, ਛੇ-ਛੇ ਪਿੰਡਾਂ ਦੇ ਇਕੱਠ ਦੇ ਵਿੱਚ, ਇੱਕ ਇੱਕ ਪਿੰਡ ਦੇ ਵਿੱਚ ਇਹ ਕੈਂਪ ਲਾਉਂਦੇ ਆ, ਜਿੱਥੇ ਜਿੰਨੀਆਂ ਵੀ ਸਰਕਾਰ ਦੀਆਂ ਜੋ ਸਕੀਮਾਂ ਨੇ, ਜੋ ਚਾਹੇ ਪੜ੍ਹਾਈ ਦੇ ਨਾਲ ਕੋਈ ਸਕਾਲਰਸ਼ਿਪ ਹੈ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਕੋਈ ਪੈਨਸ਼ਨ ਨੇ ਕਈ ਤਰ੍ਹਾਂ ਦੀਆਂ, ਜਾਂ ਕੋਈ ਜਿਹੜੇ ਲੇਬਰ ਨਾਲ ਸੰਬੰਧਿਤ ਜਾਂ ਨੀਲੇ ਕਾਰਡਾਂ ਨਾਲ, ਜਿਹੜੇ ਫੂਡ ਸਪਲਾਈ ਮਹਿਕਮੇ ਨਾਲ, ਰਾਸ਼ਨ ਨਾਲ ਸੰਬੰਧਿਤ, ਹੈਲਥ ਮਹਿਕਮਾ, ਸਾਰੇ ਮਹਿਕਮੇ ਉੱਥੇ ਬੈਠੇ ਹੁੰਦੇ ਆ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਜਾਂ ਕੋਈ ਵੀ ਐਪਲੀਕੇਸ਼ਨ ਕਿਸੇ ਦੀ ਕੋਈ ਪੈਂਡਿੰਗ ਆ, ਜਾਂ ਜੇਕਰ ਕਿਸੇ ਦੀ ਕੋਈ ਸ਼ਿਕਾਇਤ ਵੀ ਨਹੀਂ ਸੁਣੀ ਜਾ ਰਹੀ, ਤਾਂ ਉਹ ਇਹਨਾਂ ਕੈਂਪਾਂ ਦੇ ਵਿੱਚ ਅਸੀਂ ਸੁਣਦੇ ਹਾਂ। ਉੱਥੇ ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ, ਅਸੀਂ ਸਾਰੇ ਵੀ ਮੌਜੂਦ ਹੁੰਦੇ ਹਾਂ, ਪੁਲਿਸ ਵਿਭਾਗ ਵੀ, ਸਾਰੇ ਵਿਭਾਗ ਉੱਥੇ ਹੁੰਦੇ ਨੇ। ਸੋ ਉਹ ਕੈਂਪ ਮੈਨੂੰ ਪਤਾ ਲੱਗਿਆ ਕਿ ਇਹਨਾਂ ਪਿੰਡਾਂ 'ਚ ਹਜੇ ਨਹੀਂ ਲੱਗਾ। ਅਸੀਂ ਇੱਕ ਰੋਸਟਰ ਬਣਾਇਆ ਹੋਇਆ ਪੂਰੀ ਸਬ ਡਿਵੀਜ਼ਨ ਤਪੇ ਦਾ ਵੀ ਅਸੀਂ ਸਾਰੇ ਪਿੰਡ ਕਵਰ ਕਰਨੇ ਆ, ਤੇ ਇੱਧਰ ਵੀ ਅਸੀਂ ਜਲਦੀ ਉਹ ਕੈਂਪ ਲੈ ਕੇ ਆਉਂਦੇ ਹਾਂ। ਜਿੱਥੇ ਅਸੀਂ ਉਸ ਰੋਸਟਰ ਬਾਰੇ ਜਦੋਂ ਦੱਸਾਂਗੇ ਤਾਂ ਤੁਹਾਨੂੰ 3-4 ਦਿਨ ਪਹਿਲਾਂ ਦੱਸ ਦਾਂਗੇ, ਤਾਂ ਕਿ ਉਹ ਪਿੰਡ ਦੇ ਵਿੱਚ ਮੁਨਾਦੀ ਅਸੀਂ ਆਪਣੇ ਦਫ਼ਤਰ ਦੇ ਬੰਦਿਆਂ ਤੋਂ ਕਰਾ ਕੇ ਸਾਰਿਆਂ ਨੂੰ ਪਤਾ ਹੋਵੇ ਕਿ ਇਕੱਠ ਕਿੱਥੇ ਹੋ ਰਿਹਾ ਹੈ, ਕੈਂਪ ਕਿੱਥੇ ਲੱਗ ਰਿਹਾ ਹੈ। ਕੋਈ ਧਰਮਸ਼ਾਲਾ, ਗੁਰਦੁਆਰਾ ਸਾਹਿਬ, ਜਿੱਥੇ ਵੀ ਖੁੱਲ੍ਹੀ ਜਗ੍ਹਾ ਹੋਵੇ ਬੈਠਣ ਨੂੰ ਔਰ ਲੋਕਾਂ ਦੇ ਵੀ ਆ ਕੇ ਉੱਥੇ ਕੋਈ ਹਰ ਸਹੂਲਤ ਹੋਵੇ, ਆਰਾਮ ਨਾਲ ਬੈਠ ਕੇ ਉੱਥੇ ਅੱਧਾ ਦਿਨ ਸਾਡਾ ਕੈਂਪ ਲੱਗਦਾ ਹੈ। ਜੋ ਵੀ ਮੁਸ਼ਕਲਾਂ ਹੈ ਉੱਥੇ ਹੀ ਆ ਕੇ ਹੱਲ ਕੀਤੀਆਂ ਜਾ ਸਕਦੀਆਂ, ਤੁਹਾਨੂੰ ਬਰਨਾਲੇ ਜਾਂ ਤਪੇ ਦਫ਼ਤਰ ਜਾਣ ਦੀ ਲੋੜ ਨਹੀਂ। ਸੋ ਇਹ ਕੈਂਪ ਵਿੱਚ ਵਿੱਚ ਸਾਡੇ ਲੱਗਦੇ ਰਹਿਣਗੇ। ਇਸ ਤੋਂ ਇਲਾਵਾ ਇਸ ਸਕੂਲ ਦੀ ਜੋ ਸਕੂਲਾਂ ਦੇ, ਇਸ ਪਿੰਡ ਦੇ ਜੋ ਸਕੂਲ ਜਾਂ ਕੋਈ ਇਸ ਤਰ੍ਹਾਂ ਦੇ ਜਿਹੜੇ ਵੀ ਤੁਹਾਡੇ ਅਦਾਰੇ ਨੇ, ਉਹਨਾਂ ਦੇ ਵਿੱਚ ਜੇ ਕੋਈ ਮੁਸ਼ਕਿਲਾਂ, ਅੜਚਨਾਂ ਜਾਂ ਕੋਈ ਆਪਾਂ ਉਹਨਾਂ ਨੂੰ, ਉਹਨਾਂ ਦੀ ਮਿਆਰ ਵਧਾਉਣੀ ਹੈ ਜਾਂ ਕੁਝ ਵੀ ਇੱਦਾਂ ਦਾ ਅਸੀਂ ਉੱਚੇ ਸਤਰ ਤੇ ਕੁਝ ਲੈ ਕੇ ਜਾਣਾ ਹੈ, ਤਾਂ ਇਸ ਤਰ੍ਹਾਂ ਦਾ ਵੀ ਤੁਸੀਂ ਪੰਚਾਇਤ ਦੇ ਥਰੂ, ਮੈਂਬਰਾਂ ਦੇ ਥਰੂ, ਬੇਸ਼ੱਕ ਪੰਚਾਇਤਾਂ ਦੀਆਂ ਚੋਣਾਂ ਅੱਗੋਂ ਹੋਣੀਆਂ ਹੈ, ਬਟ ਜੇ ਕੁਝ ਸਾਡੇ ਕੋਲ ਕੋਈ ਵੀ ਆਮ ਨਾਗਰਿਕ ਵੀ ਲੈ ਕੇ ਕੋਈ ਚੀਜ਼ ਆਉਂਦਾ ਹੈ ਤਾਂ ਅਸੀਂ ਉਸ ਨੂੰ ਵੀ ਦੇਖਦੇ ਹਾਂ ਕਿ ਫਿਰ ਉਸ ਦਾ ਪੂਰਾ ਮੁਲਾਂਕਣ ਕੀਤਾ ਜਾਂਦਾ ਹੈ, ਜਾ ਕੇ ਫੀਲਡ ਦੀ ਵਿਜ਼ਿਟ ਕੀਤੀ ਜਾਂਦੀ ਹੈ, ਲੋਕਾਂ ਨੂੰ ਪੁੱਛਿਆ ਜਾਂਦਾ ਹੈ, ਜ਼ਰੂਰਤ ਦੇਖੀ ਜਾਂਦੀ ਹੈ ਔਰ ਫਿਰ ਉਹ ਪ੍ਰੋਜੈਕਟ ਜਿਹੜਾ ਅੱਗੇ ਸਰਕਾਰ ਨੂੰ ਪ੍ਰਪੋਜ਼ ਕਰਕੇ ਭੇਜ ਦਿੱਤਾ ਜਾਂਦਾ ਹੈ। ਸੋ ਕੋਈ ਵੀ ਮੁੱਦਾ ਹੈਗਾ, ਤੁਸੀਂ ਇਸ ਪਿੰਡ ਦਾ ਸਾਡੇ ਕੋਲ ਲੈ ਕੇ ਆ ਸਕਦੇ ਹੋ। ਬਾਕੀ ਇੱਕ ਵਾਰ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਇਸ ਤਰ੍ਹਾਂ ਦੇ ਇਕੱਠ ਤੁਸੀਂ ਲਗਾਉਂਦੇ ਰਹੋ ਔਰ ਇੱਕ ਦੂਸਰੇ ਨਾਲ ਜੁੜੇ ਰਹੋ ਔਰ ਇਸੇ ਤਰ੍ਹਾਂ ਤੁਹਾਡਾ ਪਿੰਡ ਦਾ ਭਾਈਚਾਰਾ ਬਣਿਆ ਰਹੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।